ये। ਦੰਦ ਕੱਢਦੀ ਹੈ। इसको ਮੰਜਨ बोलते, ਮੰਜਨ। ਦੰਦ ਹੈ ਤਾਂ ਹੈ ਨਹੀਂ ਤੇਰੇ।
टपटी पड़ते हमारे में।
ਟਪਟੀ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 9:09 ਤੇ ਜਿੱਦਾਂ ਕਿ ਤੁਹਾਨੂੰ ਪਤਾ ਵੀ ਰਾਤ ਆਪਾਂ ਇਹ ਹੋਟਲ ਤੇ ਆ ਗਏ ਸੀਗੇ, ਹਨਾ। ਤੇ ਹੁਣ ਉੱਠੇ ਆ, ਫਰੈਸ਼ ਫਰੁਸ਼ ਹੋ ਕੇ ਆ ਗਏ ਤੇ ਪਾਰਟੀ ਵਾਲੇ ਦਾ ਵੀ ਆ ਗਿਆ ਫੋਨ ਤੇ ਚਾਹ ਚੂਹ ਪੀ ਕੇ ਰੈਡੀ ਹੋ ਗਏ ਆਪਾਂ ਤੇ ਚੱਲਦੇ ਆਂ। ਬਾਬੇ ਦਾ ਲੈ ਲਿਆ ਆਪਾਂ ਨੇ ਨਾਮ, ਉੱਠ ਕੇ ਲੈ ਕੇ ਪਰਮਾਤਮਾ ਦਾ ਨਾਮ, ਹੁਣ ਚੱਲਦੇ ਆਂ। ਬੰਦਾ ਸਾਹਮਣੇ ਖੜਿਆ, "शिवाजी पुतले के पास आ जाना, शिवाजी पुतले के पास।" ਮੈਂ ਕਿਹਾ ਠੀਕ ਆ, ਆ ਗਏ। ਤੇ ਪਿੰਡ ਪੁੰਡ 'ਚ ਜਾਣਾ ਕਿਸੇ 'ਚ, ਦੇਖਦੇ ਆਂ ਕਿੱਥੇ ਜਾਣਾ। ਚਲੋ ਫਿਰ। ਲਓ ਵੀ ਮਿੱਤਰੋ, ਕੰਡੇ ਤੇ ਪਹੁੰਚ ਗਏ ਆਪਾਂ। ਉਹ ਸਾਹਮਣੇ ਬੈਠਾ ਜਿਹੜਾ ਬੰਦਾ, ਇਹ ਲੈ ਕੇ ਜਾਊਗਾ ਲੇਬਰ ਵਾਲਾ। ਕੰਡਾ ਕਰਵਾ ਕੇ ਫਿਰ ਚੱਲਦੇ ਆਂ। ਲਓ ਭਾਈ, ਜਿੱਥੇ ਸਭ ਤੋਂ ਪਹਿਲੀ ਵਾਰ ਆਈ ਦੀ ਗੱਡੀ, ਆਹ ਸ਼ਹਿਰ ਆ ਗਿਆ। ਇੱਥੇ ਹੀ ਖਾਲੀ ਕਰਕੇ ਗਏ ਤੇ ਅੰਦਰ ਆਪਾਂ। ਕੰਡਾ ਹੈ ਹੀ ਨਹੀਂ, ਕੰਡੇ ਤੇ ਕੋਈ ਵੇਟ ਵੂਟ ਆ ਹੀ ਨਹੀਂ ਰਿਹਾ ਕਿਤੇ।
आम्ही देखूच बरं कोण कोण येणार आता।
ਜ਼ੀਰੋ। ਮੈਨੂੰ ਲੱਗਦਾ ਬੈਕ ਕਰਕੇ ਦੁਬਾਰਾ ਨਾ ਚੜ੍ਹਾਉਣੀ ਪਵੇ। ਲਓ ਵੀ ਮਿੱਤਰੋ, ਹੋ ਗਿਆ ਉਹੀ ਕੰਮ। ਇਹਨਾਂ ਦਾ ਕੋਈ ਪ੍ਰੋਗਰਾਮ ਜਾਂ ਇੱਧਰ, ਉਹ ਦੇਖੋ ਉੱਥੇ ਗੱਡੀਆਂ ਮੁੜ ਰਹੀਆਂ ਨਾ, ਉੱਧਰ ਜਾਣਾ ਤਾਂ ਆਪਾਂ ਨੇ। ਤੇ ਪੁਲਿਸ ਵਾਲਿਆਂ ਨੇ ਗੱਡੀ ਇੱਧਰ ਨੂੰ ਮੋੜ ਕੇ ਕਹਿੰਦੇ ਇੱਧਰ ਲੈ ਜਾ, ਅੱਗੇ ਨਹੀਂ ਗੱਡੀ ਜਾਣੀ, ਵੀ ਅੱਗੇ ਭੀੜ ਭੜੱਕਾ ਹੈ ਬਾਈਪਾਸ ਤੇ। ਤੇ ਮੈਂ ਨਾ ਇਹਨੂੰ 6 ਵਜੇ ਫੋਨ ਕੀਤਾ ਸੀਗਾ, ਮੈਂ ਕਿਹਾ ਆ ਗਿਆ ਮੈਂ। ਆ ਮੇਰੇ ਪਰ ਨੂੰ ਟੁੱਟ ਕੇ ਪਿਆ, ਕਹਿੰਦਾ 6 ਵਜੇ ਫੋਨ ਕਰਦੀ ਆ, 10 ਵਜੇ ਕਰਨਾ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਤੂੰ ਆਪਣੇ ਆਪ ਹੀ ਕਹਿੰਦਾ ਤਾ ਵੀ ਉਰੇ ਕੋਈ ਪ੍ਰੋਗਰਾਮ ਹੋਣਾ, ਵੀ ਜਿੰਨੀ ਜਲਦੀ ਹੋ ਸਕੇ ਆ ਜੀਂ। ਹੁਣ ਦੇਖਦਾ ਸਾਲਾ ਆਲੇ ਦੁਆਲੇ। ਲਓ ਵੀ ਮਿੱਤਰੋ, ਫੋਨ ਆਇਆ ਤਾ ਪਾਰਟੀ ਵਾਲੇ ਦਾ, ਉਹ ਕਹਿੰਦਾ ਵੀ 2 ਕੁ ਕਿਲੋਮੀਟਰ ਉੱਪਰ ਨੂੰ ਘੁੰਮ ਕੇ ਜਾਣਾ ਪੈਣਾ, ਵੀ ਆ ਜਾ। ਮੈਂ ਕਿਹਾ ਵੀ 2 ਕਿਲੋਮੀਟਰ ਉੱਪਰ ਨੂੰ ਘੁੰਮੇਗੇ, 1000 ਰੁਪਈਆ ਲੱਗੂਗਾ, ਸਿੱਧੀ ਜਿਹੀ ਗੱਲ ਆ। ਜੇ ਉਸ ਤੋਂ ਵੱਧ ਘੁੰਮਦੀ ਆ, ਮੈਂ ਕਿਹਾ ਵੱਧ ਲੱਗੂ।
ਚਲੋ ਹੁਣ ਦੇਖਦੇ ਆਂ ਜਾ ਕੇ, ਥਾਣੇ ਕੋਲ ਜਾ ਕੇ ਫੋਨ ਕਰਨਾ ਉਹਨੂੰ। ਆਹ ਉਰੇ ਖਾਲੀ ਕਰੀ ਦੀ ਪਲਾਈ, ਮੇਰੇ ਹੁਣ ਯਾਦ ਆਇਆ। ਆਹ ਲਾਈਨ 'ਚ ਪਿੱਛੇ ਜਾ ਕੇ। ਹੁਣ ਉਹ ਜਾ ਰਿਹਾ ਨੀਲੀ ਸ਼ਰਟ ਵਾਲਾ, ਜਿਹੜਾ ਸਵੇਰੇ ਆਇਆ ਤਾ, ਇਹਦੇ ਪਿੱਛੇ ਪਿੱਛੇ ਜਾਣਾ ਆਪਾਂ ਨੇ। ਹਾਂ ਓਏ ਮਿੱਤਰੋ, ਗੱਡੀ ਲਾਤੀ ਤੇ ਆਹ ਦੇਖੋ ਚਿੱਟੇ ਛੋਲੇ ਪਏ ਆ ਨਾ, ਇਹ ਲੋਡ ਹੋਣੇ ਆ ਆਪਣੀ ਗੱਡੀ 'ਚ। ਹੁਣ ਤਰਪਾਲ ਤਰਪੂਲ ਵਿਛਾ ਕੇ ਹਟ ਗਏ ਆਪਾਂ। ਇਹ ਲੋਡ ਹੋਣੇ ਆ। 10-12 ਟਨ ਮਾਲ ਪੈਣਾ ਇੱਥੋਂ ਤੇ ਬਾਕੀ ਪਰਲੇ ਪਾਸਿਓਂ ਪਊਗਾ। ये मैं थप्पी लगा के देख लेना पहले भी कितना आएगा, है ना, फिर उसके हिसाब से लोड करना, क्योंकि ये गाड़ी दूसरी गाड़ी से लंबा है।
ज़्यादा आगे से नहीं मारेंगे, पीछे ही मारेंगे।
ਹਾਂ ਹਾਂ ਵੀ ਸਿਆਣੇ ਬਣਦੇ ਪਏ। ਤੇ ਆਹ ਦੇਖ, ਇਹ ਲਾਈ ਵੀ ਆ ਨਾ ਥੱਪੀਆਂ ਇਹਨਾਂ ਦੀਆਂ। ਇਹਨਾਂ ਨੇ ਕਿਆ ਕਰਿਆ ਵੀ 10 ਟਨ ਮਾਲ, ਮੈਨੂੰ ਕਹਿੰਦੇ ਵੀ ਇੱਥੋਂ ਪਾ ਕੇ ਵੀ ਬਾਕੀ ਉੱਧਰ ਪੈ ਜਾਊਗਾ। ਮੈਂ ਕਿਹਾ ਵੀ ਆਹ ਅੱਗੇ ਜਗ੍ਹਾ ਛੱਡ ਤੀ ਤੁਸੀਂ, ਵੀ ਉਹ ਕਾਹਤੇ ਛੱਡੀ? ਕਹਿੰਦੇ ਉੱਥੇ ਜਾ ਕੇ ਬਈ ਉਹ ਹੋ ਜਾਊਗਾ ਵੀ ਮਾਲ ਪਲਟੀ ਹੋ ਜਾਊਗਾ। ਮੈਂ ਕਿਹਾ ਇਹ ਕੰਮ ਨਹੀਂ ਹੁੰਦਾ ਵੀ ਉੱਥੇ ਜਾ ਕੇ ਤੁਹਾਡਾ ਮਾਲ ਪਲਟੀ ਹੋ ਜਾਊਗਾ, ਵੀ ਲੋਕਲ ਚੱਕਰ ਨਹੀਂ ਮੈਂ ਕਿਹਾ ਲਾਣਾ ਮੈਂ। ਮੈਨੂੰ ਤਾਂ ਐਂ ਤਾ ਵੀ ਦੋ ਜਗ੍ਹਾ ਤੇ ਚੱਲ ਮਾਲ ਲੋਡ ਹੋਊਗਾ, ਵੀ ਤਾਂ 1000 ਰੁਪਇਆ ਫਾਲਤੂ ਦੇ ਰਿਹਾ। ਇਹ ਖੇਰ ਦੇ ਚਲਾਕੀਆਂ। ਮੈਂ ਕਿਹਾ ਇਹ ਕੰਮ ਨਹੀਂ ਬਾਈ। ਲਓ ਜੀ ਮਿੱਤਰੋ, ਉਧਰ ਮੀਂਹ ਆ ਗਿਆ, ਹੁਣ ਜਾਲ ਪਾਣਾ ਪੈਣਾ। ਪਹਿਲਾਂ ਇੰਨਾ ਸ਼ੁਕਰ ਸ਼ੈੱਡ ਹੈਗਾ ਸੀਗਾ ਇੱਥੇ, ਜਾ ਕੇ ਸ਼ੈੱਡ 'ਚ ਵਾੜਤੀ। ਹੁਣ ਜਾਲ ਪਾਨਾ, ਜਾਲ ਪਾ ਕੇ ਫੇਰ ਛੁੱਟੀ ਆ, ਫੇਰ ਆਪਣਾ ਇਹ ਲੋਡ ਕਰੀ ਜਾਣਗੇ। ਲਓ ਵੀ ਮਿੱਤਰੋ, ਜਾਏ ਟੇਢੀ ਵਿੰਗੀ ਪਈ ਪਾਤੀ ਇਕੱਲੇ ਨੇ ਤੇ ਮਾਲ ਲੱਦਣੇ ਜੋਗੇ ਹੋ ਗਏ ਹੁਣ। ਐ ਵੀ ਅੰਦਰੋਂ ਆਪਣੀ ਸੇਫਟੀ ਪੂਰੀ ਆ ਹੁਣ ਮਾਲ ਦੀ। ਲਓ ਜੀ ਮਿੱਤਰੋ, ਗੋਦਾਮ 'ਚ ਖੜੇ ਆ ਵੀ ਗੱਡੀ ਸਵੇਰੇ ਹੀ ਲੋਡ ਹੋਊਗੀ। ਤੇ ਜ਼ੋਮੈਟੋ ਵਾਲਾ ਕੀਤਾ, ਜ਼ੋਮੈਟੋ ਤੋਂ ਰੋਟੀ ਕੀਤੀ ਆਰਡਰ। ਬਾਬੂ ਹੈਰਾਨ ਹੋ ਗਿਆ, ਕਹਿੰਦਾ, "ਜ਼ੋਮੈਟੋ ਸੇ ਆਰਡਰ ਕਰ ਦਿਆ?" ਮੈਂ ਕਿਹਾ, "ਹਮ ਪੜ੍ਹੇ ਲਿਖੇ ਹੈਂ ਥੋੜੇ ਜਿਹੇ, ਜ਼ਿਆਦਾ ਨਹੀਂ ਪੜ੍ਹੇ ਹੋਏ।" ਮੈਂ ਕਿਹਾ, ਆਪਣੇ ਜੋਗੇ ਐ ਵੀ ਭੁੱਖੇ ਨਹੀਂ ਮਰਦੇ। ਤੇ ਹੁਣ ਆਉਂਦਾ ਉਹ ਜ਼ੋਮੈਟੋ ਵਾਲਾ ਰੋਟੀ ਲੈ ਕੇ, ਰੋਟੀ ਖਾ ਕੇ ਸੌਂ ਜਾਵਾਂਗੇ।
ਲਓ ਵੀ ਮਿੱਤਰੋ, ਇੱਧਰ ਆ ਗਈ ਦਾਲ ਤੇ ਰੋਟੀਆਂ, ਤੇ ਖਾਂਦੇ ਆ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਤੇ ਤੁਹਾਨੂੰ ਮਿਲਦੇ ਆ ਹੁਣ ਆਪਾਂ ਸਵੇਰੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆ ਦੂਜਾ ਦਿਨ ਆਪਾਂ ਨੂੰ ਇੱਥੇ। ਤੇ ਰਾਤ ਜਿਵੇਂ ਗੱਡੀ ਲੋਡ ਨਹੀਂ ਹੋਈ ਤੇ ਹੁਣ ਲੋਡ ਹੋਊਗੀ, ਲੋਡ ਹੋ ਕੇ ਨਿਕਲੂਗੀ ਸ਼ਾਮ ਨੂੰ ਇਹ, ਮਤਲਬ ਰਾਤ ਨੂੰ। ਇਹਨਾਂ ਦੀ ਆਹ ਕਥਾ ਚੱਲਦੀ ਪਈ ਆ, ਦੇਖੋ ਰਸਤਾ ਬੰਦ ਕਰਿਆ ਵਾ ਨਾ ਇੱਧਰ, ਉਹ ਸਾਰੇ ਰਸਤੇ ਬੰਦ ਕਰੇ ਵੇ ਆ। ਰੋਡ ਵੀ ਖਾਲੀ ਪਿਆ, ਸਿਰਫ ਮੋਟਰਸਾਈਕਲ ਆ ਰਹੇ ਆ ਰੋਡ ਤੇ, ਹੋਰ ਕੋਈ ਉਹ ਨਹੀਂ। ਠੀਕ ਆ। ਤੇ ਹੁਣ ਚਾਹ ਦੇਖਣ ਗਿਆ ਤਾਂ ਚਾਹ ਮਿਲੀ ਨਹੀਂ, ਉੱਧਰਲੇ ਪਾਸੇ ਦੇਖ ਕੇ ਆਨਾ। ਲੈ ਗੱਡੀ ਤੁਹਾਨੂੰ ਦਿਖਾ ਦਈਏ ਕਿੱਥੇ ਲੋਡ ਹੁੰਦੀ ਪਈ ਆ। 30-30 ਕਿੱਲੋ ਦੇ ਪੈਕਿੰਗ ਆ ਛੋਲਿਆਂ ਦੀ, ਚਿੱਟੇ ਛੋਲਿਆਂ ਦੀ। ਆਹ ਉਹ ਆ। ਤੇ ਹੁਣ ਉੱਧਰ ਦੇਖਦਾ ਜੇ ਕੋਈ ਚਾਹ ਵਾਲਾ ਮਿਲਦਾ। ਤੇ ਲਓ ਵੀ ਮਿੱਤਰੋ, ਇਹਨਾਂ ਦੀ ਪੂਜਾ ਹੁਣ ਖਤਮ ਹੋ ਗਈ। ਦੇਖੋ ਲੋਕ ਜਾਣ ਲੱਗ ਗਏ ਘਰਾਂ ਨੂੰ ਆਪਣੇ ਆਪਣੇ। ਤੇ ਔਰ ਨਾ ਉਹ ਮਾਤਾ ਫਿਰਦੀ ਐ, ਉਹ ਜਾਂਦੀ ਐ ਇੱਕ, ਉਹ ਕਿਆ ਕਰਦੀ ਐ, ਛੋਲੇ ਇਕੱਠੇ ਕਰਦੀ ਐ, ਐਂ ਦੋ ਦੋ ਚਾਰ ਚਾਰ, ਜਿਵੇਂ ਆਹ ਐਂ ਖਿੰਡੇ ਵੇ ਆ ਨਾ। ਮੈਂ ਜਾਨਾ ਅੰਦਰ, ਅੰਦਰ ਜਾ ਕੇ ਮੁੱਠੀ ਮੁੱਠੀ ਭਰ ਕੇ ਇਹਦੇ ਵਿੱਚ ਸਿੱਟ ਦੇਣੀ ਮੱਲਕ ਦੇ ਕੇ, ਉੱਧਰ ਨੂੰ ਜਾ ਹੋਊ। ਇਹ ਦੰਦ ਕੱਢਦੀ ਹੈ। इसको मंजन बोलते, मंजन। ਦੰਦ ਹੈ ਤਾਂ ਹੈ ਨਹੀਂ ਤੇਰੇ।
टपटी बोलते हैं हमारे में।
टपटी क्या होता है? इससे नशा होता है?
नशा नहीं आता, तलब आती ना।
हाँ? हैं? अच्छा, तलब आती है।
ये कैसा अपन पूरी खाते ना, ऐसी तलब आ जाती है।
हाँ। ਠੀਕ ਹੈ।
ਰਗੜਦੇ ਆ ਜਿਹੜੇ ਉਹ ਆ, ਉਹਦਾ ਉਹ ਕਰਦੀ ਆ। ਕਹਿੰਦਾ ਤਲਬ ਆਂਦੀ ਆ, ਕਹਿੰਦੀ ਜਿਹੜੀ ਪੁੜੀ ਖਾਂਦੇ ਆ ਅਸੀਂ। ਆਹ ਦੇਖੋ, ਇਦਾਂ ਇੱਕ ਇੱਕ ਛੋਲਾ ਇਕੱਠਾ ਕਰਦੀ ਤੀ ਵਿਚਾਰੀ। ਲਓ ਵੀ ਮਿੱਤਰੋ, ਪੰਜ ਢਾਂਗਾਂ ਲੱਗ ਗਈਆਂ ਤੇ ਆ ਛੇਵੀਂ ਲੱਗ ਰਹੀ ਹੈ। 67 67 ਦੀਆਂ ਸਭ ਤੋਂ ਅੱਗੇ ਇਹਨਾਂ ਦੇ 71 ਦੀ ਲਾਤੀ ਤੇ ਹੁਣ 67 67 ਦੀਆਂ ਲਾ ਰਹੇ ਆ। ਪਿੱਛੇ ਵਾਲੀ ਸਭ ਤੋਂ ਲਾਸਟ ਵਾਲੀ 58 ਦੀ ਲੱਗ ਜੂਗੀ। ਆਹ ਛੋਲੇ ਆ ਇਹਦੇ 'ਚ ਤੇ 30-30 ਕਿਲੋ ਦੀ ਪੈਕਿੰਗ ਆ ਇਹ, ਜਾਲ ਦੇ ਅੰਦਰ ਅੰਦਰ ਮਾਲ। ਲਓ ਜੀ ਮਿੱਤਰੋ, ਇੱਕ, ਦੋ, ਤਿੰਨ, ਚਾਰ ਢਾਂਗਾਂ ਰਹਿ ਗਈਆਂ। ਉਹ ਪੰਜਵੀਂ ਲੱਗ ਰਹੀ ਹੈ ਸਮਝ। ਉਹ ਫਿਰ ਤਾਂ ਪਿੱਛੇ ਤੇ ਤਰਪਾਲ ਫੱਟੇ ਪਾ ਕੇ, ਤਰਪਾਲ ਸਿੱਟ ਕੇ ਜਾਲ ਮੇਰਾ ਭਾਈ। ਲਓ ਜੀ ਮਿੱਤਰੋ, ਲਾਸਟ ਢਾਂਗ ਲੱਗ ਰਹੀ ਹੈ। ਇਹ ਲੱਗਣੀ 58 ਦੀ। ਇਹ 58 ਕੀ ਆਏਗਾ, 58 ਕਾ ਨੀਚੇ। ਇਸ ਤੋਂ ਬਾਅਦ ਫੱਟੇ ਪਾਵਾਂਗੇ, ਪਾਣੀ ਪੀ ਆਈਏ ਇੰਨੇ। ਲਓ ਵੀ ਮਿੱਤਰੋ, ਕਰ ਲਈ ਰਾਣੀ ਤਿਆਰ ਪਿੱਛੇ ਤੇ, ਤੇ ਚੱਲਦੇ ਆ ਹੁਣ ਕੰਡਾ ਕਰਵਾਉਂਦੇ ਆ। ਕੰਡਾ ਕਰਵਾ ਕੇ ਹੁਣ ਨਿਕਲਦੇ ਆ। ਅੱਗੇ ਵੀ ਰੱਸੇ ਮਾਰ ਲਏ ਤੇ ਆ ਪਿੱਛੇ ਵਾਲੇ ਦਾ ਕੱਲ੍ਹ ਤੇ ਮਾਰੇ ਵੇ ਇੱਕਣੇ। ਤੇ ਹੁਣ ਮੂੰਹ ਹੱਥ ਧੋ ਲਿਆ, ਸ਼ੀਸ਼ੇ ਕਰ ਲਏ ਸਾਫ਼। ਲਓ ਵੀ ਵਜਨ ਆ ਗਿਆ ਆਪਣਾ 43,930 ਤੇ 44,100 ਛੱਡ ਦੇ ਆਪਾਂ ਨੂੰ ਬਾਰਡਰ ਤੇ।
देखो, एक तो इसे निकाल दो, किसान का वेट है।
30।
और ये
30 ਟਨ 10 ਕਿਲੋ। ਲਓ ਵੀ ਮਿੱਤਰੋ, 9:30 ਹੋ ਗਏ ਤੇ ਕੰਡਾ ਕਰਾ ਕੇ ਆਪਾਂ ਲੈ ਕੇ ਬਿੱਲ ਬਿਲਟੀਆਂ ਚੱਲ ਪਏ। ਹੁਣ ਤੇਲ ਪਵਾਈਏ ਪਹਿਲਾਂ ਜਾ ਕੇ, ਫੁੱਲ ਕਰਾ ਲੈਂਦੇ ਆ ਟੈਂਕੀ। ਬਾਰਡਰ ਤੱਕ ਜਾਂਦੇ ਜਾਂਦੇ ਥੋੜ੍ਹਾ ਹੀ ਰਹਿ ਜਾਣਾ। ਲਓ ਵੀ ਜਿਹੜੇ ਜਿਹੜੇ ਭਰਾਵਾਂ ਦੇ ਫੋਨ ਆ ਰਹੇ ਸੀਗੇ, ਉਹਨਾਂ ਦੇ ਫੋਨ ਨਾ ਚੱਕਣ ਹੋਣ ਦਾ ਕਾਰਨ ਇਹੀ ਸੀਗਾ ਕਿ ਆਪਾਂ ਪਿੱਛੇ ਤਰਪਾਲ ਬੰਨ੍ਹਦੇ ਪਏ ਸੀਗੇ, ਫੱਟੇ ਫੁੱਟੇ ਪਾਏ ਹਨਾ, ਇਸ ਕਰਕੇ ਨਹੀਂ ਚੱਕ ਹੋਇਆ, ਸੌਰੀ। ਬਾਕੀ ਹੁਣ ਆਪਾਂ ਵਿਹਲੇ ਹੀ ਆ, ਉਹ ਲੈ ਜਾ, ਵਿਹਲੇ ਹੀ ਆ ਆਪਾਂ ਰਾਤ ਨੂੰ, ਹੁਣ ਫੋਨ ਹੀ ਕਰ ਲਿਆ ਕਰਾਂਗੇ। ਮੈਂ ਯਾਰ ਪਾਣੀ ਭਰਨਾ, ਚੱਲ ਤੇਲ ਪਵਾ ਕੇ ਫਿਰ ਭਰਦਾ। ਔਰ 91 ਰੁਪਈਏ ਆ। ਲਓ ਬਾਈ, ਡੀਜ਼ਲ ਪੈ ਗਿਆ, ਉੱਥੇ ਲਾ ਕੇ ਚਾਹ ਪੀਨੇ ਆ। ਉਹ ਹੋਟਲ ਉਹੀ। ਉਹ ਡਲ ਗਿਆ ਬਾਬੂ।
ਉਹ ਦੇਖਣਾ, ਚੈੱਕ ਕਰਨਾ। ਮਿੱਤਰੋ, ਆਹ ਹੋਟਲ ਆ ਜਿੱਥੇ ਆ ਕੇ ਅਸੀਂ ਰੁਕੇ ਸੀਗੇ। ਇੱਥੋਂ ਆਪਾਂ ਨੇ ਇੱਧਰ ਨੂੰ ਹੋ ਜਾਣਾ ਸਿੱਧਾ ਸੀਰਪੁਰ। ਤੇ ਇਹ ਹੋਟਲ ਉਹ ਸੀਗਾ ਜਿੱਥੇ ਮਤਲਬ ਜਦ ਆਪਾਂ ਗੱਡੀ ਨਵੀਂ ਲੈ ਕੇ ਆਏ ਸੀਗੇ, ਪਹਿਲਾ ਚੱਕਰ ਲੈ ਕੇ ਆਏ ਤੇ ਮੈਂ ਹਰਜੱਸੀ ਰੁਕੇ ਸੀਗੇ ਇੱਥੇ। ਇਹ ਮਤਲਬ ਕੁੜੀਆਂ ਦਾ ਹੋਟਲ ਆ, ਕੁੜੀਆਂ ਕੰਮ ਕਰਦੀਆਂ ਉਰੇ ਸਾਰੀਆਂ, ਮਾਲਕ ਵੀ ਕੁੜੀਆਂ, ਅੱਗੇ ਜਿਹੜੀਆਂ ਵਰਤਾਂਦੀਆਂ ਉਹ ਵੀ ਕੁੜੀਆਂ ਹੀ ਆ। ਇੱਥੋਂ ਜਾਵਾਂਗੇ ਸਿੱਧਾ ਸ਼ੀਰਪੁਰ, ਸ਼ੀਰਪੁਰ ਤੋਂ ਚੋਪੜਾ, ਚੋਪੜੇ ਤੋਂ ਭਸਾਵਲ। ਲਓ ਵੀ ਮਿੱਤਰੋ, ਟਾਈਮ ਹੋ ਗਿਆ, 11 ਵੱਜਣੇ ਵਾਲੇ ਆ, 10 ਕੁ ਮਿੰਟ ਰਹਿ ਗਏ। ਤੇ 20 ਕਿਲੋਮੀਟਰ ਬਾਅਦ ਗੋਲ ਚੱਕਰ ਆਉਣਾ ਇੱਕ, ਉਹ ਗੋਲ ਚੱਕਰ ਤੋਂ ਆਪਾਂ ਨੇ ਸਿੱਧਾ ਹੀ ਹੋ ਜਾਣਾ। ਤੇ ਰੋਡ ਆ ਸੁੰਨਾ ਪੂਰਾ। ਤੇ ਇੱਕ ਕੈਂਟਰ ਜਾ ਰਿਹਾ, ਇੱਕ ਕਾਰ ਆ, ਪਤਾ ਨਹੀਂ ਪਿੱਛੇ ਗੱਡੀ ਆ ਸਾਲੀ, ਐ ਉਹ ਦੂਰ ਆ। ਤੇ ਬਾਕੀ ਹੋਟਲ ਹੋਟਲ ਤਾਂ ਹੈਗੇ ਆ ਰੋਡ ਤੇ। ਇਹ ਰੋਡ ਨੂੰ ਆਇਆ ਵੀ ਹਾਂ ਮੈਂ ਇੱਕ ਵਾਰੀ ਪਹਿਲਾਂ। ਤੇ ਗੱਡੀਆਂ ਵੀ ਆ ਰਹੀਆਂ। ਲਓ ਮਿੱਤਰੋ, ਸ਼ੀਰਪੁਰ ਪਹੁੰਚਣੇ ਵਾਲੇ ਆ ਆਪਾਂ। ਬਸ ਇੱਥੋਂ 1.5 ਕੁ ਕਿਲੋਮੀਟਰ ਆ, 2, ਬਾਈਪਾਸ ਨੂੰ ਹੋ ਜਾਂਗੇ। ਉਹ ਰੋਡ ਗਿਆ ਸਿੱਧਾ ਚੋਪੜੇ ਨੂੰ। ਬਸ ਚੋਪੜਾ ਹੋ ਕੇ ਸਿੱਧਾ ਭਸਾਵਲ ਨਿਕਲਦਾ। ਤੁਹਾਨੂੰ ਹੁਣ ਬਾਈਪਾਸ ਦਿਖਾ ਦਿੰਨੇ ਆ ਥੋੜ੍ਹਾ ਜਿਹਾ ਵੀ ਕਿੱਥੋਂ ਮੁੜਦਾ। ਉਹ ਜਿੱਥੋਂ ਮੋਟਰਸਾਈਕਲ ਜਿਹਾ ਨਿਕਲਿਆ, ਪਤਾ ਨਹੀਂ ਇਹਦੇ 'ਚ ਆ ਰਿਹਾ ਕਿ ਨਹੀਂ। ਆਹ ਦੇਖੋ, ਬੋਰਡ ਲੱਗਿਆ ਵਾ ਚੋਪੜਾ ਬੁਰਹਾਨਪੁਰ। ਇਹ ਆ ਗਿਆ ਬਾਈਪਾਸ, ਸਿੱਧਾ ਅੰਦਰ ਬਾਜ਼ਾਰ ਚ ਨੂੰ ਚਲੇ ਗਿਆ। ਤੇ ਇੱਧਰ ਚਲੇ ਗਿਆ ਇਹ ਚੋਪੜੇ ਨੂੰ। ਲਓ ਵੀ ਮਿੱਤਰੋ, 3 ਕਿਲੋਮੀਟਰ ਬਾਅਦ ਆਪਾਂ ਨੇ ਕਨੈਕਟਰ ਸਾਈਡ ਮੁੜ ਜਾਣਾ, ਉਹੀ ਰੋਡ ਆ ਜਾਊਗਾ ਸਭ ਇੱਧਰ ਪਲਾਸ ਨੇਰ ਵਾਲਾ, ਧੁਲੀਏ ਵਾਲਾ। ਤੇ ਜੇ ਇੱਧਰ ਨੂੰ ਜਾ ਕੇ ਅੱਗੇ ਪੁਲ ਦੇ ਥੱਲੇ ਤੇ ਫੇਰ ਆਪਾਂ ਨੇ ਡਰਾਈਵਰ ਸਾਈਡ ਹੋ ਜਾਣਾ। ਜਦ ਆਪਾਂ ਸਾਹਿਬ ਦੇ ਗਏ ਤੇ ਕੇਲਾ ਭਰਨ, ਉਸੇ ਰੋਡ ਨੂੰ ਗਏ ਸੀਗੇ।
ਤੇ ਹੁਣ ਫਿਰ ਐਦਾਂ ਕਰਾਂਗੇ ਨਾ ਆਪਾਂ, ਮੈਨੂੰ ਲੱਗ ਰਿਹਾ ਜਿੱਥੇ ਤੱਕ ਵੀ ਬਾਪੂ ਹੋਊਗਾ ਮਿਹਰਬਾਨ, ਕਿਉਂਕਿ ਉਹਦਾ ਮੁੰਡਾ ਹੈ ਗਰਮੀ 'ਚ ਪਰੇਸ਼ਾਨ, ਤੇ ਪਿੱਤ ਨਿਕਲ ਰਹੀ ਹੈ। ਕਹਿੰਦਾ ਤਾਂ ਹੈ ਤਾਂ, ਕਹਿੰਦਾ ਚੱਲ ਦੇਖਦੇ ਆ, ਕਹਿੰਦਾ ਆ ਜਾ। ਤੇ ਇੱਕ ਆਪਾਂ ਨੇ ਉਹ ਵੀ ਕਰਨਾ, ਜਦ ਸਰਹੰਦ ਗਏ ਨਾ, ਫਰਸ਼ ਮਲਵਾਣੇ ਵਾਲਾ ਹੋ ਗਿਆ, ਕਿਉਂਕਿ ਬਿੱਲ ਜ਼ਿਆਦਾ ਵੱਧ ਗਈਆਂ ਫੱਟਿਆਂ 'ਚ। ਹੁਣ ਮਲਵਾ ਦਾਂਗੇ ਅੱਗੇ ਅੱਗੇ, ਫਿਰ ਬਰਸਾਤਾਂ ਦਾ ਟਾਈਮ ਆ, ਉਹ ਨਾ ਸਾਲਾ ਕਿਤੇ ਪਹਾੜਾਂ ਮਾਰ ਕੇ ਬਹਿ ਜਾਈਏ। ਤੇ ਨਾਲੇ ਬੰਦਾ ਵੀ ਰੈਡੀ ਆ ਆਪਣਾ, ਬੰਦਾ ਵੀ ਚੱਕ ਲਿਆਵਾਂਗੇ। ਬਾਕੀ ਦੇਖਦੇ ਆਂ ਕਲਕੱਤੇ ਜਾ ਕੇ ਹੁਣ, ਕਿਆ ਪਤਾ ਫੇਰ ਨਾ ਇੱਧਰ ਹੀ ਦੀ ਭਰ ਲਈਏ, ਹਲੇ ਕੁਛ ਨਹੀਂ ਕਹਿ ਸਕਦੇ। ਵੈਸੇ ਮੁਸ਼ਕਲ ਆ, ਉੱਧਰ ਹੀ ਜਾਵਾਂਗੇ ਆਪਾਂ, ਪੰਜਾਬ ਹੀ ਜਾਵਾਂਗੇ। सामने आ गया है रोड। ਚੜ੍ਹ ਰਹੀਆਂ ਪਰ ਗੱਡੀਆਂ ਦੇਖੋ, ये जूम करके दिखाता है। शाह जी, भाइयों बहनों, Bhangu VLOG's में आपका हार्दिक स्वागत है। इधर से हम कंडक्टर साइड हो जाएंगे। ऐसे में बहुत मजा आ रहा है। ਤੀਆਂ ਲੱਗੀਆਂ ਹੋਈਆਂ ਹੈ। ਮਹਾਤਮਾ ਜੋਤੀਬਾ ਫੂਲੇ ਪ੍ਰਵੇਸ਼ ਦਵਾਰ ਸੀਰਪੁਰ। ਐਸੇ। ਇੱਥੇ ਤੋਂ ਅੱਧਾ ਕਿਲੋਮੀਟਰ ਬਾਅਦ ਫੇਰ ਪੁਲ ਆਣਾ। ਪੁਲ ਤੋਂ ਡਰਾਈਵਰ ਸਾਈਡ। ਵੀਰ ਜੀ, ਡਰਾਈਵਰ ਸਾਈਡ ਹੋ ਜਾਣਾ ਅਸਾਂ ਨੇ। ਅਸਾਂ ਨੂੰ ਡਰਾਈਵਰ ਸਾਈਡ ਹੋ ਕੇ ਸਿੱਧਾ ਫਿਰ ਚੋਪੜੇ ਜਾਵਾਂਗੇ ਜੀ। ਉੱਥੇ ਸ਼ਾਂਟੂ ਦੀ ਜਾਈ ਬੈਠੀ ਏ, ਸ਼ਾਂਟੂ ਦੀ ਜਾਈ ਨੂੰ ਮਿਲ ਲਾਂਗੇ ਜਾ ਕੇ। ਇਹ ਸੰਗਲ ਪੁਲ ਆ ਗਿਆ ਵੀਰ ਜੀ।
ਸੰਗਲ ਪੁਲ ਤੋਂ ਵੀਰ ਜੀ ਡਰਾਈਵਰ ਸਾਈਡ ਹੋ ਕੇ ਚੋਪੜਾ ਇੱਥੋਂ ਸਿੱਧਾ 40 ਕਿਲੋਮੀਟਰ ਹੈਗਾ। 40 ਕਿਲੋਮੀਟਰ ਜਾਵਾਂਗੇ ਤੇ ਅਸਾਂ ਨੂੰ ਮੋਟਾ ਮੋਟਾ 1 ਘੰਟੇ ਤੋਂ ਉੱਪਰ ਲੱਗ ਜਾਏਗਾ ਟਾਈਮ, ਮਹਾਰਾਜ ਦੀ ਕਿਰਪਾ ਨਾਲ। ਇਹ ਵਾਲਾ ਪੁਲ ਆ ਗਿਆ ਵੀਰ ਜੀ। ਇੱਥੋਂ ਆ ਜਾਣਾ ਆਪਾਂ ਨੇ ਡਰਾਈਵਰ ਸਾਈਡ। ਮੈਂ ਫੋਨ ਥੱਲੇ ਰੱਖ ਦੇਵਾਂ, ਐ ਨਾ ਹੋਣ ਕਿ ਸ਼ੰਟੂ ਦੀ ਜਾਈ ਦੇ ਭਾਈ ਖੜੇ ਹੋਣ, ਯਾਨੀ ਕਿ ਮੇਰੇ ਸਾਲੇ, ਮੇਰੇ ਸਾਲੇ ਚਲਾ ਆ ਖੜੇ ਆ ਸਾਲੇ ਮੇਰੇ। ਆਹ ਦੇਖੋ ਵੀਰ ਜੀ, ਗੱਡੀਆਂ ਆ ਰਹੀਆਂ ਜਾ ਰਹੀਆਂ ਇੱਧਰੋਂ। ਇਹ ਰੋਡ ਚੱਲਦਾ ਪਿਆ ਹੈਗਾ। ਇਹ ਵੀਰ ਜੀ ਕੋਈ ਮਸ਼ੀਨ ਲੈ ਕੇ ਖੜਿਆ ਮਾਤੜ ਭਾਈ। ਤਿੰਨ ਗੱਡੀਆਂ ਖੜੀਆਂ ਵੀਰ ਜੀ, ਤਿੰਨ। ਵੀਰ ਜੀ, ਅਸਾਂ ਨਾ ਜੱਗੀ ਬਾਈ ਨੂੰ ਫੋਨ ਕਰਨਾ, ਕਿਉਂਕਿ ਜੱਗੀ ਬਾਈ ਨਾਲ ਗੱਲ ਚੱਲ ਰਹੀ ਸੀਗੀ, ਜੱਗੀ ਬਾਈ ਯੂਕੇ ਵਾਲੇ, ਤੇ ਹੁਣ ਉਹ ਗੱਲਬਾਤ ਕਰਨਗੇ। ਪਹਿਲਾਂ ਉਹਨਾਂ ਨੇ ਸ਼ੀਰਪੁਰ ਦਾ ਨਹੀਂ ਅਸਾਂ ਨੂੰ ਪਤਾ ਲੱਗਣ ਦਿੱਤਾ ਵੀ ਕਦੋਂ ਮੈਂ ਉੱਥੋਂ ਚੱਲ ਕੇ ਸਾਦੇ ਤੋਂ ਸੀਰਪੁਰ ਆ ਗਿਆ। ਗੱਲਾਂ ਗੱਲਾਂ 'ਚ ਵੀਰ ਜੀ ਪਤਾ ਹੀ ਨਹੀਂ ਲੱਗਾ। ਤੇ ਹੁਣ ਮੈਨੂੰ ਚੋਪੜੇ ਦਾ ਵੀ ਨਹੀਂ ਪਤਾ ਲੱਗਣਾ ਵੀਰ ਜੀ। ਮੇਰੀ ਬਹਿਨ ਦਾ ਵੀ ਫੋਨ ਆ ਰਿਹਾ ਸੀ। ਇੱਥੋਂ ਚੋਪੜਾ ਹੈਗਾ 39 ਕਿਲੋਮੀਟਰ, ਜਲਗਾਂਵ ਹੈਗਾ 103, ਤੇ ਇੱਕ ਹੋਰ ਸੀਗਾ ਵੀਰ ਜੀ, ਉਹਦਾ ਪਤਾ ਨਹੀਂ ਲੱਗਾ ਉਹ ਸਾਲਾ ਕਿਹੜਾ ਸੀਗਾ। ਚਲੋ ਕੋਈ ਤਾਂ ਹੋਏਗਾ, ਮੈਨੂੰ ਲੱਗਦਾ ਭੁਸਾਵਲ ਸੀਗਾ। ਨਹੀਂ ਯਾਰ, ਚਲੋ ਦੇਖਦੇ ਆਂ ਕਿਹੜਾ ਹੈਗਾ। ਹੁਣ ਪਹਿਲਾਂ ਆਪਣੀ ਬਹਿਨ ਨੂੰ ਫੋਨ ਲਾਨੇ ਆਂ, ਦੀਦੀ ਨੂੰ ਪੁੱਛਦੇ ਆਂ ਕੀ ਦਿੱਕਤ ਹੈ ਦੀਦੀ। ਗੁਰੂ ਵਾਲਾ ਬਣੀਏ ਵੀਰ ਜੀ, ਦਾੜ੍ਹੀ ਬਾਲ ਰੱਖੀਏ ਵੀਰ ਜੀ, ਗੁਰੂ ਵਾਲਾ ਬਣੀਏ। ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ ਵੀਰ ਜੀ। ਚੋਪੜੇ ਪਹੁੰਚ ਗਏ, ਚੋਪੜੇ। ਇਹ ਤਾਂ 2 ਕਿਲੋਮੀਟਰ ਬਾਅਦ ਮੁੜ ਜਾਣਾ ਆਪਾਂ ਨੇ। ਸਿੱਧਾ ਜਾਵਾਂਗੇ ਭੁਸਾਵਲ।
ਨਾ ਬਈ, ਆ ਗਿਆ ਅੰਦਰ ਸਿਟੀ ਚ ਨੂੰ ਚੋਪੜੇ। ਆ ਗਿਆ ਬਾਈਪਾਸ ਚੋਪੜੇ ਦਾ। ਤੇ ਮੈਨੂੰ ਜਿੱਥੇ ਤੱਕ ਲੱਗ ਰਿਹਾ ਵੀ ਆਪਾਂ ਉੱਥੇ ਨੂੰ ਨਿਕਲਾਂਗੇ ਜਿੱਥੇ ਨੂੰ ਪਿਛਲੀ ਤੇ ਪਿਛਲੀ ਵਾਰ ਤਰਬੂਜ ਭਰਿਆ ਤਾ। ਹੋ ਸਕਦਾ, ਬਾਕੀ ਦੇਖਦੇ ਹਾਂ ਜਾ ਕੇ, ਕਿਉਂਕਿ ਰੋਡ ਤਾਂ ਆਹੀ ਹੈ। ਓਏ ਮਿੱਤਰੋ, ਆਹ ਰੋਡ ਗਿਆ ਜਲਗਾਉਂ ਨੂੰ ਇੱਧਰ। ਤੇ ਬੁਰਹਾਨਪੁਰ ਰਹਿ ਗਿਆ 86 ਕਿਲੋਮੀਟਰ। ਤੇ ਆਹ ਦੇਖ ਲਓ, ਔਰੰਗਾਬਾਦ 178। ਤੇ ਇੱਥੋਂ ਆਪਾਂ ਭਰ ਕੇ ਲੈ ਗਏ ਸੀਗੇ ਤਰਬੂਜ। ਆਹ ਅੱਗੇ ਕੰਡਾ ਆਉਂਦਾ, ਆਹ ਕੰਡੇ ਦਾ ਜਦੋਂ ਕੰਡਾ ਕਰਾਇਆ ਸੀਗਾ। ਠੀਕ ਆ। ਕੰਡਾ ਕਰਾ ਕੇ ਫੇਰ ਇੱਧਰ ਨੂੰ ਗਏ ਸੀਗੇ। ਤੇ ਹੁਣ ਇਹ ਵਲੌਗ ਦੇਖਦੇ ਆ ਕਿੱਡਾ ਕੁ ਲੰਬਾ ਬਣ ਗਿਆ, ਨਹੀਂ ਫੇਰ ਇਹਦਾ ਕਰਦੇ ਆ ਆਪਾਂ ਐਂਡ। ਪਹਿਲਾਂ ਦੇਖਾਂ ਜੋੜ ਜੀ ਕੇ ਇਹਨੂੰ ਕਿੰਨਾ ਕੁ ਬਣ ਗਿਆ। ਆ ਗਿਆ ਕੰਡਾ। ਯਾਦ ਆ, ਇਹ ਤਰਬੂਜ ਲੋਡ ਕਰੇ ਸੀਗੇ ਜੀ ਪਿਛਲੇ ਤੋਂ ਪਿਛਲੇ ਚੱਕਰ। ਹੋਰ ਮਿੱਤਰੋ, 24 ਕੁ ਮਿੰਟ ਦਾ ਬਣ ਗਿਆ ਇਹ ਵਲੌਗ ਤੇ ਵਾਧੂ ਆ, ਤੇ ਨਾਲ ਆਦੀ ਦੂਜਾ ਸ਼ੁਰੂ ਕਰ ਦਾਂਗੇ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।